ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸੰਗਤ ਜੀ, ਅੱਜ ਅਸੀਂ ਇੱਕ ਬਹੁਤ ਹੀ ਗਹਿਰੀ ਗੱਲ ਕਰਨ ਜਾ ਰਹੇ ਹਾਂ। ਕਈ ਵਾਰ ਸਾਡੇ ਨਾਲ ਇਹ ਹੁੰਦਾ ਹੈ ਕਿ ਰਾਤ ਨੂੰ ਅਚਾਨਕ 2 ਵਜੇ ਤੋਂ 5 ਵਜੇ ਦੇ ਵਿੱਚ ਅੱਖ ਖੁੱਲ੍ਹ ਜਾਂਦੀ ਹੈ। ਅਕਸਰ ਅਸੀਂ ਸੋਚਦੇ ਹਾਂ, ਨੀਂਦ ਕਿਉਂ ਟੁੱਟ ਗਈ, ਮਨ ਕਿਉਂ ਬੇਚੈਨ ਹੋ ਗਿਆ? ਪਰ ਸੰਗਤ ਜੀ, ਗੁਰਬਾਣੀ ਸਾਨੂੰ ਸਮਝਾਉਂਦੀ ਹੈ ਕਿ ਇਹ ਸਮਾਂ ਸਧਾਰਨ ਨਹੀਂ, ਇਹ ਸਮਾਂ ਹੈ ਅੰਮ੍ਰਿਤ ਵੇਲਾ। ਗੁਰਬਾਣੀ ਫਰਮਾਉਂਦੀ ਹੈ, ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਇਸ ਦਾ ਅਰਥ ਹੈ, ਇਹ ਉਹ ਸਮਾਂ ਹੈ ਜਦੋਂ ਵਾਹਿਗੁਰੂ ਦਾ ਨਾਮ ਜਪਿਆ ਜਾਵੇ, ਉਸ ਦੀ ਵਡਿਆਈ ਵਿਚਾਰੀ ਜਾਵੇ। ਸੰਗਤ ਜੀ, ਅੰਮ੍ਰਿਤ ਵੇਲਾ ਉਹ ਸਮਾਂ ਹੈ ਜਦੋਂ ਸਾਰੀ ਦੁਨੀਆ ਸੌਂ ਰਹੀ ਹੁੰਦੀ ਹੈ, ਸ਼ੋਰ ਨਹੀਂ ਹੁੰਦਾ, ਮਾਹੌਲ ਸ਼ਾਂਤ ਹੁੰਦਾ ਹੈ। ਇਸ ਸਮੇਂ ਮਨ ਸਭ ਤੋਂ ਜ਼ਿਆਦਾ ਪਵਿੱਤਰ ਤੇ ਨਿਰਮਲ ਹੁੰਦਾ ਹੈ। ਇਸੇ ਲਈ ਗੁਰੂ ਸਾਹਿਬਾਨ ਨੇ ਅੰਮ੍ਰਿਤ ਵੇਲੇ ਨੂੰ ਸਭ ਤੋਂ ਉੱਤਮ ਸਮਾਂ ਕਿਹਾ ਹੈ। ਜੇ ਅੱਖ ਖੁੱਲ੍ਹ ਜਾਏ ਤਾਂ ਕੀ ਕਰੀਏ ਤੇ ਕੀ ਨਾ ਕਰੀਏ? ਸੰਗਤ ਜੀ, ਜੇ ਇਸ ਵੇਲੇ ਅੱਖ ਖੁੱਲ੍ਹ ਜਾਏ ਤਾਂ ਸਭ ਤੋਂ ਪਹਿਲਾਂ ਮੋਬਾਈਲ ਨਾ ਚੁੱਕੋ, ਨਾ ਮੈਸੇਜ, ਨਾ ਵੀਡੀਓ, ਨਾ ਸੋਸ਼ਲ ਮੀਡੀਆ, ਕਿਉਂਕਿ ਮੋਬਾਈਲ ਮਨ ਨੂੰ ਬਾਹਰ ਲੈ ਜਾਂਦਾ ਹੈ, ਪਰ ਅੰਮ੍ਰਿਤ ਵੇਲਾ ਮਨ ਨੂੰ ਅੰਦਰ ਲਿਜਾਣ ਲਈ ਹੁੰਦਾ ਹੈ। ਕੀ ਕਰਨਾ ਚਾਹੀਦਾ ਹੈ ਇਸ ਟਾਈਮ ਦੇ ਵਿੱਚ? ਜੇ ਰਾਤ ਨੂੰ 2 ਤੋਂ 5 ਵਜੇ ਤੁਹਾਡੀ ਅੱਖ ਖੁੱਲ੍ਹ ਜਾਏ ਤਾਂ ਬਿਸਤਰੇ 'ਤੇ ਬੈਠ ਕੇ ਅੱਖਾਂ ਬੰਦ ਕਰ ਲਓ, ਹੌਲੀ ਹੌਲੀ ਸਾਹ ਲਓ ਅਤੇ ਸਿਰਫ ਇਹ ਸ਼ਬਦ ਜਪੋ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਕੋਈ ਗਿਣਤੀ ਨਹੀਂ, ਕੋਈ ਜਲਦੀ ਨਹੀਂ, ਸਿਰਫ ਨਾਮ। ਸੰਗਤ ਜੀ, ਇੱਕ ਸਿੱਖ ਸੀ, ਬਹੁਤ ਸਧਾਰਨ ਜੀਵਨ ਵਾਲਾ। ਉਹ ਦਿਨ ਭਰ ਮਿਹਨਤ ਕਰਦਾ, ਘਰ ਆ ਕੇ ਪਰਿਵਾਰ ਦੀ ਸੇਵਾ ਕਰਦਾ ਅਤੇ ਥੱਕ ਕੇ ਸੌਂ ਜਾਂਦਾ। ਇੱਕ ਰਾਤ ਅਚਾਨਕ ਉਸ ਦੀ ਅੱਖ ਅੰਮ੍ਰਿਤ ਵੇਲੇ ਖੁੱਲ੍ਹ ਗਈ। ਪਹਿਲਾਂ ਉਸ ਦਾ ਮਨ ਘਬਰਾਇਆ, ਹੁਣ ਨੀਂਦ ਨਹੀਂ ਆ ਰਹੀ। ਪਰ ਫਿਰ ਉਸ ਨੂੰ ਗੁਰਬਾਣੀ ਦੀ ਇਹ ਪੰਕਤੀ ਯਾਦ ਆ ਗਈ, ਜਿਨ੍ਹਾਂ ਸਾਸ ਗਰਾਸ ਨਾ ਵਿਸਰੇ, ਹਰ ਨਾਮਾ ਨਾਮਾ ਮਨ ਮੰਤ। ਉਹ ਚੁੱਪਚਾਪ ਬੈਠ ਗਿਆ ਤੇ ਸਿਰਫ ਵਾਹਿਗੁਰੂ ਵਾਹਿਗੁਰੂ ਜਪਣ ਲੱਗ ਪਿਆ। ਨਾ ਕੋਈ ਮੰਗ, ਨਾ ਕੋਈ ਅਰਦਾਸ, ਨਾ ਕੋਈ ਸ਼ਿਕਾਇਤ, ਸਿਰਫ ਸ਼ੁਕਰਾਨਾ। ਕੁਝ ਦਿਨਾਂ ਬਾਅਦ ਉਸ ਨੇ ਮਹਿਸੂਸ ਕੀਤਾ, ਉਸ ਦਾ ਮਨ ਸ਼ਾਂਤ ਹੋ ਰਿਹਾ ਹੈ, ਗੁੱਸਾ ਘਟ ਰਿਹਾ ਹੈ, ਚਿੰਤਾ ਹੌਲੀ-ਹੌਲੀ ਦੂਰ ਹੋ ਰਹੀ ਹੈ। ਉਹ ਕਹਿੰਦਾ ਸੀ, ਮੈਨੂੰ ਕੁਝ ਮਿਲਿਆ ਨਹੀਂ, ਪਰ ਮੇਰਾ ਸਭ ਕੁਝ ਸੰਭਲ ਗਿਆ। ਸੰਗਤ ਜੀ, ਇਹ ਹੈ ਅੰਮ੍ਰਿਤ ਵੇਲੇ ਦੀ ਕਿਰਪਾ। ਜੇ ਸਮਾਂ ਤੇ ਹੌਸਲਾ ਮਿਲੇ ਤਾਂ ਤੁਸੀਂ ਇਹ ਪਾਠ ਕਰ ਸਕਦੇ ਹੋ: ਮੂਲ ਮੰਤਰ, ਜਪੁਜੀ ਸਾਹਿਬ, ਸੁਖਮਨੀ ਸਾਹਿਬ ਦੀ ਇੱਕ ਅਸ਼ਟਪਦੀ।
ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ। ਜੇ ਪੂਰਾ ਪਾਠ ਨਾ ਹੋਵੇ ਤਾਂ ਸਿਰਫ ਨਾਮ ਵੀ ਕਾਫੀ ਹੈ। ਇੱਕ ਛੋਟੀ ਜਿਹੀ ਅਰਦਾਸ ਜ਼ਰੂਰ ਕਰੋ: ਹੇ ਵਾਹਿਗੁਰੂ ਜੀ, ਇਹ ਅੰਮ੍ਰਿਤ ਵੇਲਾ ਤੇਰੀ ਬਖਸ਼ਿਸ਼ ਹੈ। ਮੇਰੇ ਮਨ ਨੂੰ ਆਪਣੇ ਨਾਮ ਨਾਲ ਜੋੜੀ ਰੱਖੋ। ਮੇਰੇ ਅਵਗੁਣ ਦੂਰ ਕਰੋ, ਸਹਿਜ, ਸ਼ਾਂਤ ਅਤੇ ਸਬਰ ਬਖਸ਼ੋ। ਇਸ ਤੋਂ ਆਪਾਂ ਨੂੰ ਸੰਦੇਸ਼ ਇਹ ਮਿਲਦਾ ਹੈ ਸੰਗਤ ਜੀ, ਅੰਮ੍ਰਿਤ ਵੇਲਾ ਸੌਣ ਦਾ ਸਮਾਂ ਨਹੀਂ, ਜਾਗਣ ਦਾ ਸਮਾਂ ਹੈ। ਇਹ ਉਹ ਸਮਾਂ ਹੈ ਜਦੋਂ ਵਾਹਿਗੁਰੂ ਸਾਨੂੰ ਆਪਣੇ ਕੋਲ ਬੁਲਾਉਂਦਾ ਹੈ। ਜੇ ਤੁਹਾਡੀ ਅੱਖ ਰਾਤ ਨੂੰ ਖੁੱਲ੍ਹਦੀ ਹੈ ਤਾਂ ਸਮਝੋ ਗੁਰੂ ਜੀ ਯਾਦ ਕਰ ਰਹੇ ਨੇ। ਜੇ ਇਹ ਵੀਡੀਓ ਤੁਹਾਡੇ ਮਨ ਨੂੰ ਛੂਹੀ ਹੋਵੇ ਤਾਂ ਕਿਰਪਾ ਕਰਕੇ ਲਾਈਕ ਕਰੋ, ਸ਼ੇਅਰ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।